ਕੀਰਤਪੁਰ ਸਾਹਿਬ ਦੇ ਅੰਬਾਲਾ ਚੌਕ ਨਜ਼ਦੀਕ ਕੁੱਲੂ ਮਨਾਲੀ ਚੰਡੀਗੜ੍ਹ ਮੁੱਖ ਮਾਰਗ ਦੇ ਨਾਲ ਬਣੀਆਂ ਦੁਕਾਨਾਂ 'ਚੋਂ ਅਚਾਨਕ ਅੱਜ ਸ਼ਾਮੀ ਕਰੀਬ ਸਾਢੇ ਚਾਰ ਵਜੇ ਅੱਗ ਲੱਗ ਗਈ। ਜੀ ਹਾਂ, ਅੱਗ ਦੇਖਦਿਆਂ ਦੇਖਦਿਆਂ ਇੰਨੀ ਜ਼ਿਆਦਾ ਫੈਲ ਗਈ ਕਿ ਅੱਗ ਤੇ ਕਾਬੂ ਪਾਉਣਾ ਮੁਸ਼ਕਿਲ ਹੋ ਗਿਆ ਅਤੇ ਦੁਕਾਨਦਾਰਾਂ ਦੇ ਦੱਸਣ ਮੁਤਾਬਕ ਇਹ ਅੱਗ ਰਜਾਈਆਂ ਦੀ ਇੱਕ ਦੁਕਾਨ ਵਿੱਚ ਲੱਗੀ, ਜਿੱਥੇ ਨਵੀਆਂ ਰਜਾਈਆਂ ਅਤੇ ਰੂੰ ਪਿੰਜਣ ਦਾ ਕੰਮ ਕੀਤਾ ਜਾਂਦਾ ਸੀ। ਉਸ ਦੇ ਨਾਲ ਕਾਰਾਂ ਠੀਕ ਕਰਨ ਵਾਲੀ ਦੁਕਾਨ ਵੀ ਨੇੜੇ ਹੀ ਸੀ। ਦੁਕਾਨਦਾਰਾਂ ਨੇ ਦੱਸਣ ਮੁਤਾਬਕ ਰੂੰ ਪਿੰਜਣ ਵਾਲੀ ਮੋਟਰ ਤੋਂ ਅਚਾਨਕ ਅੱਗ ਪੈ ਗਈ ਅਤੇ ਅੱਗ ਕੁਝ ਹੀ ਸਕਿੰਟਾਂ ਵਿੱਚ ਇੰਨੀ ਜ਼ਿਆਦਾ ਫੈਲ ਗਈ ਕਿ ਉਸ ਤੇ ਕਾਬੂ ਪਾਉਣਾ ਮੁਸ਼ਕਿਲ ਹੋ ਗਿਆ। ਰਜਾਈਆਂ ਦੀ ਦੁਕਾਨ ਕਰਦੇ ਦੁਕਾਨਦਾਰ ਨੇ ਦੱਸਿਆ ਕਿ ਉਸ ਦਾ ਡੇਢ ਦੋ ਲੱਖ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ, ਜਦਕਿ ਕਾਰਾਂ ਠੀਕ ਕਰਨ ਵਾਲੇ ਦੁਕਾਨਦਾਰ ਨੇ ਦੱਸਿਆ ਕਿ ਉਸ ਦਾ ਵੀ ਕੀਮਤੀ ਸਮਾਨ ਸੜ ਗਿਆ। ਇਸ ਤੋਂ ਇਲਾਵਾ ਇੱਕ ਦੁਕਾਨ ਦੀ ਛੱਤ ਵੀ ਡਿੱਗੀ ਹੈ। ਇਸ ਮੌਕੇ ਦੁਕਾਨਦਾਰਾਂ ਨੇ ਕਿਹਾ ਕਿ ਜੇ ਸਥਾਨਕ ਲੋਕ ਇਕੱਠੇ ਨਾ ਹੁੰਦੇ ਤਾਂ ਇਹ ਅੱਗ ਹੋਰ ਵੀ ਭਿਆਨਕ ਰੂਪ ਧਾਰਨ ਕਰ ਸਕਦੀ ਸੀ। ਉਹਨਾਂ ਦਾ ਕਹਿਣਾ ਹੈ ਕਿ ਪਰ ਸਥਾਨਕ ਲੋਕਾਂ ਅਤੇ ਰਾਹਗੀਰਾਂ ਦੀ ਮਦਦ ਨਾਲ ਬੜੀ ਮੁਸ਼ਕਲ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਅਤੇ ਅੱਗ ਬੁਝਾਊ ਗੱਡੀ ਲੋਕਾਂ ਵੱਲੋਂ ਅੱਗ ਤੇ ਕਾਬੂ ਪਾਉਣ ਤੋਂ ਬਾਅਦ ਪਹੁੰਚੀ ਹੈ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕਰਤਾ ਨਾਲ। ਰਜੇਸ਼, ਉਹ ਆ ਗਈ, ਫਾਇਰ ਬ੍ਰਿਗੇਡ ਵੀ ਆ ਰਹੀ।
ਜੀ ਆਪਣਾ ਕਾਰਾਂ ਦਾ ਕੰਮ ਹੈ ਜੀ ਉਰੇ, ਨਾਲ ਭਾਈ ਉਹ ਸਾਡੇ ਰਜਾਈਆਂ ਦਾ ਕੰਮ ਕਰਦੇ ਨੇ ਜੀ। ਤੇ ਅਚਾਨਕ ਹੀ ਕੰਮ ਕਰ ਰਹੇ ਸੀਗੇ ਉਰੇ ਨਾ, ਨਾਲ ਇਹਨਾਂ ਨੇ ਮੋਟਰ ਲਾਈ ਹੋਈ ਹੈ ਜੀ ਬਿਜਲੀ ਦੀ, ਤੇ ਉਹਦੇ ਨਾਲ ਕੋਈ ਸ਼ਾਰਟ ਸਰਕਟ ਹੋਣ ਕਾਰਨ ਜੀ ਮੰਨ ਕੇ ਚਲੋ ਇੱਕ ਅ, ਤੀਹ ਸਕਿੰਟ ਦੇ ਵਿੱਚ ਹੀ ਇੰਨੀ ਜ਼ਿਆਦਾ ਅੱਗ ਵੱਧ ਗਈ ਵੀ ਬੁਝਾਉਣਾ ਬਹੁਤ ਔਖੀ ਹੋ ਗਈ ਸੀਗੀ, ਜਿਹਦੇ ਨਾਲ ਸਾਰੀਆਂ ਰਜਾਈਆਂ ਰੁਜਾਈਆਂ ਜਲ ਗਈਆਂ ਜੀ। ਤੇ ਸਾਰੇ ਬੰਦੇ ਸੀਗੇ ਉਹਨਾਂ ਨੇ ਸਾਡਾ ਵੀ ਨਾਲ ਬਚਾਅ ਹੋ ਗਿਆ ਥੋੜ੍ਹਾ ਜਿਹਾ, ਆਪਣੀ ਮਸ਼ੀਨ ਮਸ਼ੂਨ ਸਾਰੀ ਜਲ ਗਈ ਇੱਧਰ ਜੀ। ਆਹ ਗੱਡੀ ਨੂੰ ਅੱਗ ਲੱਗਣ ਤੋਂ ਬਚ ਗਈ, ਬਹੁਤ ਬਚਾ ਰਿਹਾ ਜੀ। ਸਾਡੇ ਭਾਈ ਉਹਨਾਂ ਦਾ ਸਾਰਾ ਅੰਦਰ ਸਾਰਾ ਕੁਝ ਜਲ ਗਿਆ ਜੀ, ਪਰ ਬੰਦੇ ਸੀਗੇ ਸਾਰਿਆਂ ਨੇ ਮਦਦ ਕਰੀਏ ਬੁਝਾਤੀ, ਬਸ ਇਹ ਵੀ ਜਾਨ ਬਚ ਗਈ ਤਾਂ ਬਹੁਤ ਬਹੁਤ ਜੀ।
मेरा नाम शानू है जी।
ਕੀ ਕਿਵੇਂ ਲੱਗੀ ਅੱਗ, ਕੁਛ ਪਤਾ ਲੱਗਿਆ?
कुछ पता ही नहीं लगे जी, मशीन चल रही थी अचानक, अब देखा तो सारी जगह एक मिनट ही नहीं लगा जी, क्या से क्या हुआ कुछ पता ही नहीं लगा जी।
ਕਾਹਦਾ ਕੰਮ ਕਰਦੇ ਤੁਸੀਂ?
रजाइयों का ही काम है जी हमारा।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
माल तो भरे हुआ जी साहब, कह नहीं सकते जी, डेढ़ डेढ़ दो लाख का माल भरे हुआ था जी अंदर, सारे ही जल गया जी, कुछ बचा भी है मगर देखना पड़ेगा जी क्या बचा क्या नहीं, सारे ही जल गया जी।
ਸਾਰਾ ਜਲ ਗਿਆ?
ਨੁਕਸਾਨ ਤਾਂ ਰਹਿਣਾ ਜੀ ਇਸ ਤੋਂ ਵੀ ਵੱਧ ਹੈ, ਕਿਉਂਕਿ ਇਹ ਰਜਾਈਆਂ ਦਾ ਅੱਗ ਲੱਗੀ ਹੈ, ਇਹਨਾਂ ਦੀ ਜਿਹੜੀ ਮਸ਼ੀਨਰੀ ਆ ਉਹ ਵੀ ਸਾਰੀ ਜਲ ਗਈ ਔਰ ਪਲੱਸ ਜਿਹੜੀ ਦੁਕਾਨ ਦੀ ਛੱਤ ਹੈ ਉਹ ਵੀ ਟੁੱਟ ਕੇ ਥੱਲੇ ਗਿਰ ਗਈ। ਵੀ ਸਰਕਾਰ ਨੂੰ ਚਾਹੀਦਾ ਇਹਨਾਂ ਨੂੰ ਹੁਣ ਯੋਗ ਮੁਆਵਜ਼ਾ, ਇਹ ਗਰੀਬ ਲੋਕ ਹੈ ਨਾ, ਯੋਗ ਮੁਆਵਜ਼ਾ ਦਿੱਤਾ ਜਾਵੇ ਇਹ ਸਰਕਾਰ ਤੋਂ।
ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ?
ਹਾਂਜੀ, ਅਚਾਨਕ ਕੋਈ ਸ਼ਾਰਟ ਸਰਕਟ ਹੋਇਆ ਜਾਂ ਪਤਾ ਨਹੀਂ ਕਿਆ ਰੱਬ ਦਾ ਭਾਣਾ ਬੀਤਿਆ। ਨੁਕਸਾਨ ਤਾਂ ਕਾਫੀ ਹੈ ਭਾਈ, ਬਾਲਿਆਂ ਵਾਲੀਆਂ ਛੱਤਾਂ ਸੀਗੀਆਂ, ਉਹ ਵੀ ਗਿਰ ਗਈਆਂ, ਅੱਗ ਲੱਗ ਗਈ ਸਾਰੀ। ਰੂੰ ਦਾ ਕੰਮ ਸੀਗਾ ਰਜਾਈਆਂ ਦਾ, ਉਹ ਮੁੰਡਿਆਂ ਦਾ ਵਿਚਾਰਿਆਂ ਦਾ, ਉਹ ਰੂੰ ਕਰਕੇ ਅੱਗ ਹੋਰ ਭੜਕ ਗਈ। ਨਾਲ ਕਾਰਾਂ ਦਾ ਸੀਗਾ, ਉਹ ਕਾਫੀ ਨੁਕਸਾਨ ਹੋ ਗਿਆ, ਪੈਟਰੋਲ ਡੀਜ਼ਲ ਗੱਡੀਆਂ ਹੋਣ ਕਰਕੇ। ਰਜਾਈਆਂ ਵਾਲੀਆਂ ਜਿਹੜੀਆਂ ਦੁਕਾਨਾਂ ਉਹ ਤਾਂ ਖਤਮ ਹੀ ਹੋ ਗਈਆਂ, ਵਿਚਾਰੇ ਬੜੇ ਗਰੀਬ ਘਰ ਦੇ ਮੁੰਡੇ ਸੀਗੇ ਉਹ।
ਚਲੋ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਚਲੋ ਵੀ ਇਹਨਾਂ ਦੀ ਮਦਦ ਕਿਸੇ ਨਾ ਕਿਸੇ ਤਰੀਕੇ ਜ਼ਰੂਰ ਕੀਤੀ ਜਾਵੇ। ਆਪਾਂ ਤਾਂ ਚਲੋ ਥੋੜ੍ਹਾ ਬਹੁਤਾ ਕਰਾਂਗੇ ਹੀ ਸਾਰੇ ਉਹ ਰਲ ਕੇ, ਪਰ ਪ੍ਰਸ਼ਾਸਨ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ। ਇੱਕ ਤਾਂ ਫਾਇਰ ਬ੍ਰਿਗੇਡ ਬੜੀ ਲੇਟ ਆਈ, ਹਲੇ ਵੀ ਨਹੀਂ ਆਈ ਹੋਈ, ਤੇ ਲੋਕਾਂ ਨੇ ਬੜਾ ਸਾਥ ਦਿੱਤਾ।
ਤੱਕ नहीं आई, फायर आई नहीं।
ਮੇਨ ਰੋਡ ਸਾਹਮਣੇ ਹੋਣ ਕਰਕੇ ਗੱਡੀਆਂ ਰੋਕ ਕੇ ਸਾਰੇ ਡਰਾਈਵਰ ਭਾਈਆਂ ਨੇ, ਕਾਰਾਂ ਵਾਲਿਆਂ ਨੇ ਰਲ ਕੇ ਬੜਾ ਅੱਗ 'ਤੇ ਕਾਬੂ ਪਾਇਆ ਔਰ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਤੇ ਉੱਦਾਂ ਸਾਰੇ ਠੀਕ ਹੈ, ਪਰ ਦੁਕਾਨਾਂ ਖਤਮ ਹੋ ਗਈਆਂ ਜੀ। ਬਾਲਿਆਂ ਵਾਲੀਆਂ ਹੋਣ ਕਰਕੇ ਨਾ ਜੀ, ਉਹਨਾਂ ਨੂੰ ਬਾਲਿਆਂ ਨੂੰ ਅੱਗ ਪੈ ਗਈ ਤੇ ਰਜਾਈਆਂ ਵਾਲੀ ਦੁਕਾਨ ਤਾਂ ਖਤਮ ਹੀ ਹੋ ਗਈ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਉਹਨਾਂ ਦੇ ਗਰੀਬਾਂ ਦੀ ਕੁਛ ਨਾ ਕੁਛ ਮਦਦ ਕੀਤੀ ਜਾਵੇ ਤੇ ਬਾਕੀ ਸਾਰਾ ਸਾਹਮਣੇ ਹੈ ਜੀ, ਦੇਖ ਸਕਦੇ।